ਦੋਸਤੋ, ਠੱਗਾਂ ਵੱਲੋਂ WhatsApp ਰਾਹੀਂ ਜਾਂ ਮੋਬਾਈਲ ਨੰਬਰ ਰਾਹੀਂ ਮੋਬਾਈਲ ਹੈਕ ਕਰਕੇ ਅਤੇ ਵਹੀਕਲ ਦੇ ਈ ਚਲਾਨ ਦੇ ਫਰਜ਼ੀ ਮੈਸੇਜ ਭੇਜ ਕੇ ਠੱਗੀ ਦਾ ਨਵਾਂ ਤਰੀਕਾ ਸ਼ੁਰੂ ਕੀਤਾ ਹੈ, ਜਿਸ ਨਾਲ 5 ਮਿੰਟ ਦੇ ਵਿੱਚ ਬੈਂਕ ਖਾਤਿਆਂ ਦੇ ਵਿੱਚੋਂ ਸਾਰੇ ਪੈਸੇ ਕੱਢ ਲੈਂਦੇ ਨੇ ਅਤੇ ਤੁਹਾਡੇ ਫੋਨ ਤੋਂ ਗਲਤ ਕਾਲ ਜਾਂ ਮੈਸੇਜ ਕਰਕੇ ਤੁਹਾਨੂੰ ਕਿਸੇ ਵੱਡੇ ਪੰਗੇ ਵਿੱਚ ਵੀ ਫਸਾ ਸਕਦੇ ਨੇ। ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਅਤੇ ਇਸ ਠੱਗੀ ਤੋਂ ਬਚਣ ਬਾਰੇ ਵੀ ਦੱਸਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਦੋਸਤੋ, ਠੱਗਾਂ ਨੇ ਲੋਕਾਂ ਦੇ ਵਹੀਕਲਾਂ ਤੇ ਮੋਬਾਈਲ ਨੰਬਰਾਂ ਦਾ ਡਾਟਾ ਹੈਕ ਕੀਤਾ ਹੋਇਆ ਹੈ ਅਤੇ ਤੁਹਾਨੂੰ ਤੁਹਾਡੇ ਵਹੀਕਲ ਦਾ ਨੰਬਰ ਪਾ ਕੇ ਇੱਕ ਈ ਚਲਾਨ ਦਾ ਮੈਸੇਜ WhatsApp ਰਾਹੀਂ ਜਾਂ ਕਿਸੇ ਮੋਬਾਈਲ ਨੰਬਰ ਰਾਹੀਂ ਭੇਜਿਆ ਜਾਂਦਾ ਹੈ ਅਤੇ ਮੈਸੇਜ ਪ੍ਰਾਪਤ ਕਰਨ ਵਾਲਾ ਇਸ ਚੱਕਰ ਵਿੱਚ ਮੈਸੇਜ ਵਿੱਚ ਆਏ ਲਿੰਕ ਤੇ ਕਲਿੱਕ ਕਰ ਦਿੰਦਾ ਹੈ ਕਿ ਪਿਛਲੇ ਦਿਨੀ ਉਹ ਚੰਡੀਗੜ੍ਹ ਜਾਂ ਕਿਸੇ ਹੋਰ ਵੱਡੇ ਸ਼ਹਿਰ ਵਿੱਚ ਗਿਆ ਹੋਵੇਗਾ, ਜਿੱਥੇ ਆਨਲਾਈਨ ਚਲਾਨ ਕੱਟਦਾ ਹੈ ਅਤੇ ਜੋ ਲੋਕ ਇਸ ਲਿੰਕ ਤੇ ਕਲਿੱਕ ਕਰ ਲੈਂਦੇ ਨੇ, ਉਹਨਾਂ ਦਾ ਮੋਬਾਈਲ ਹੈਕ ਹੋ ਜਾਂਦਾ, ਮੋਬਾਈਲ ਦਾ ਸਾਰਾ ਕੰਟਰੋਲ ਠੱਗਾਂ ਕੋਲ ਚਲਾ ਜਾਂਦਾ ਹੈ ਅਤੇ ਠੱਗ ਤੁਹਾਡੇ ਬੈਂਕ ਖਾਤੇ ਖਾਲੀ ਕਰ ਦਿੰਦੇ ਨੇ ਅਤੇ ਤੁਹਾਡੇ ਮੋਬਾਈਲ 'ਚ ਸੇਵ ਨੰਬਰਾਂ ਤੇ ਮੈਸੇਜ ਜਾਂ ਕਾਲ ਕਰਕੇ ਤੁਹਾਡੇ ਨਾਮ ਤੇ ਪੈਸੇ ਮੰਗਦੇ ਨੇ ਅਤੇ ਗਲਤ ਮੈਸੇਜ ਭੇਜ ਕੇ ਤੁਹਾਨੂੰ ਕਿਸੇ ਵੱਡੇ ਪੰਗੇ ਵਿੱਚ ਫਸਾ ਸਕਦੇ ਨੇ। ਇਸ ਠੱਗੀ ਤੋਂ ਬਚਣ ਲਈ ਚੰਡੀਗੜ੍ਹ ਪੁਲਿਸ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਅਤੇ ਦੱਸਿਆ ਕਿ ਚੰਡੀਗੜ੍ਹ ਵਿਖੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਹੀਕਲਾਂ ਦੇ ਕੈਮਰਿਆਂ ਦੀ ਮਦਦ ਨਾਲ ਜੋ ਈ ਚਲਾਨ ਕੀਤੇ ਜਾਂਦੇ ਨੇ, ਉਹਨਾਂ ਦਾ ਮੈਸੇਜ ਕਿਸੇ ਵੀ WhatsApp number ਜਾਂ ਮੋਬਾਈਲ ਨੰਬਰ ਤੋਂ ਨਹੀਂ ਆਉਂਦਾ ਅਤੇ ਮੈਸੇਜ ਵਿੱਚ ਉੱਪਰ ਵਾਹਨ ਅਤੇ ਚਲਾਨ ਨੰਬਰ ਹੀ ਲਿਖਿਆ ਜਾਂਦਾ ਹੈ, ਜਿਸ ਸੰਬੰਧੀ ਸਰਕਾਰ ਦੀ ਵਾਹਨ ਵੈਬਸਾਈਟ ਤੇ ਚਲਾਨ ਨੰਬਰ ਭਰ ਕੇ ਜਾਂ ਚੰਡੀਗੜ੍ਹ ਪੁਲਿਸ ਦੀ ਵੈਬਸਾਈਟ ਤੇ ਜਾ ਕੇ ਸਰਵਿਸ ਤੇ ਕਲਿੱਕ ਕਰਕੇ ਚੈੱਕ ਕੀਤਾ ਜਾ ਸਕਦਾ ਹੈ ਕਿ ਤੁਹਾਡੇ ਵਹੀਕਲ ਦਾ ਕੋਈ ਈ ਚਲਾਨ ਹੋਇਆ ਹੈ ਜਾਂ ਨਹੀਂ। ਜੇਕਰ ਤੁਹਾਨੂੰ WhatsApp ਰਾਹੀਂ ਜਾਂ ਕਿਸੇ ਮੋਬਾਈਲ ਨੰਬਰ ਰਾਹੀਂ ਤੁਹਾਡੇ ਵਹੀਕਲ ਦਾ ਈ ਚਲਾਨ ਹੋਣ ਸੰਬੰਧੀ ਮੈਸੇਜ ਅਤੇ ਲਿੰਕ ਆਵੇ ਤਾਂ ਕਦੇ ਵੀ ਉਸ ਲਿੰਕ ਤੇ ਕਲਿੱਕ ਨਾ ਕਰੋ, ਨਹੀਂ ਤੁਸੀਂ ਵੱਡੀ ਠੱਗੀ ਦਾ ਸ਼ਿਕਾਰ ਹੋ ਜਾਓਗੇ। ਤੁਹਾਡਾ ਮੋਬਾਈਲ ਹੈਕ ਹੋ ਜਾਵੇਗਾ ਅਤੇ ਮੋਬਾਈਲ ਦਾ ਪੂਰਾ ਕੰਟਰੋਲ ਠੱਗਾਂ ਕੋਲ ਹੋਵੇਗਾ ਅਤੇ ਠੱਗ ਤੁਹਾਡੇ ਬੈਂਕ ਖਾਤੇ ਖਾਲੀ ਕਰ ਦੇਣਗੇ। ਤੁਹਾਡੇ ਮੋਬਾਈਲ 'ਚ ਸੇਵ ਨੰਬਰਾਂ ਤੇ ਫੋਨ ਜਾਂ ਮੈਸੇਜ ਰਾਹੀਂ ਪੈਸੇ ਮੰਗੇ ਜਾਣਗੇ। ਜੇਕਰ ਤੁਹਾਡੇ ਵਹੀਕਲ ਦਾ ਚੰਡੀਗੜ੍ਹ ਜਾਂ ਹੋਰ ਵੱਡੇ ਸ਼ਹਿਰਾਂ ਵਿੱਚ ਆਨਲਾਈਨ ਈ ਚਲਾਨ ਹੋ ਵੀ ਜਾਂਦਾ ਹੈ, ਕਿਸੇ ਮੋਬਾਈਲ ਨੰਬਰ ਤੋਂ ਜਾਂ WhatsApp number ਤੋਂ ਮੈਸੇਜ ਨਹੀਂ ਆਏਗਾ। ਜੇਕਰ ਕਿਸੇ ਵੀ ਮੋਬਾਈਲ ਨੰਬਰ ਜਾਂ WhatsApp number ਤੋਂ ਵਹੀਕਲ ਦੇ ਚਲਾਨ ਬਾਰੇ ਮੈਸੇਜ ਆਵੇ ਤਾਂ ਘਬਰਾਉਣ ਦੀ ਲੋੜ ਨਹੀਂ, ਇਹ ਠੱਗਾਂ ਵੱਲੋਂ ਭੇਜਿਆ ਗਿਆ ਮੈਸੇਜ ਅਤੇ ਲਿੰਕ ਹੁੰਦਾ ਹੈ। ਦੋਸਤੋ, ਇਸ ਵੀਡੀਓ ਨੂੰ ਲਾਈਕ ਕਰਕੇ, ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ ਤਾਂ ਜੋ ਕੋਈ ਵੀ ਇਹਨਾਂ ਠੱਗਾਂ ਦੇ ਜਾਲ ਵਿੱਚ ਨਾ ਫਸ ਸਕੇ।